Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 26 ਜਨਵਰੀ ਗਣਤੰਤਰ ਦਿਵਸ ਮੌਕੇ ਲੁਧਿਆਣਾ ਦੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਖੇਡ ਸਟੇਡੀਅਮ ਦੇ ਵਿੱਚ ਪਰੇਡ ਤੋਂ ਸਲਾਮੀ ਲੈਣਗੇ ਅਤੇ ਉਸ ਤੋਂ ਪਹਿਲਾਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਖਾਸ ਕਰਕੇ ਖੁਫੀਆ ਏਜੰਸੀਆਂ ਦੇ ਵੱਲੋਂ ਅਤੇ Punjab ਪੁਲਿਸ ਦੇ ਵੱਲੋਂ ਪਹਿਲਾਂ ਹੀ Punjab ਭਰ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਇੰਨਾ ਹੀ ਨਹੀਂ, Punjab ਦੇ ਮੁੱਖ ਮੰਤਰੀ ਨੂੰ ਵੀ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਜਿਸ ਦੇ ਮੱਦੇਨਜ਼ਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਪੀਏਯੂ ਦੇ ਵਿੱਚ ਵਿਸ਼ੇਸ਼ ਤੌਰ ਤੇ Punjab ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪਹਿਲਾਂ ਹੀ ਪੁਲਿਸ ਫੋਰਸ ਵਾਧੂ ਮੰਗਾ ਲਈ ਗਈ ਹੈ। ਸੀਨੀਅਰ ਪੁਲਿਸ ਅਫਸਰ ਨੇ ਇਸ ਦੀ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ 26 ਜਨਵਰੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਪਹਿਲਾਂ ਹੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਜਿੰਨੀ ਲੋੜੀਂਦੀ ਫੋਰਸ ਸੀ, ਉਹ ਵੀ ਮੁਹੱਈਆ ਕਰਵਾਈ ਗਈ ਹੈ।
ਕੀਤੀ ਗਈ ਹੈ।
ਹਾਂਜੀ, ਅਜੇ ਚੱਲ ਰਹੀ ਹੈ ਜੀ ਅਜੇ ਹਰ।
ਪੀਏਯੂ ਦੇ ਹਾਂਜੀ, ਚੱਲ ਰਹੀ ਹੈ ਜੀ।
ਹਾਂਜੀ।
ਸਰ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਨੇ, ਖਾਸ ਕਰਕੇ ਕਿਉਂਕਿ ਅਲਰਟ ਵੀ ਰਹਿੰਦਾ 26 ਜਨਵਰੀ ਨੂੰ, ਕਿਸ ਤਰ੍ਹਾਂ ਦੇ?
ਹਾਂਜੀ, ਸਾਨੂੰ ਪੂਰਾ ਸਾਡਾ ਪੁਖਤਾ ਇੰਤਜ਼ਾਮ ਨੇ ਜੀ, ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ। ਕੋਈ ਸਾਨੂੰ ਜਿੱਥੇ ਹੋਰ ਚਾਹੀਦੀ ਸੀ ਫੋਰਸ, ਉੱਥੇ ਸਾਨੂੰ ਸ਼੍ਰੀ ਅਰਪਿਤ ਸ਼ੁਕਲਾ ਜੀ ਤੇ ਡੀਜੀਪੀ ਸਾਹਿਬ Punjab ਵੱਲੋਂ ਸਾਨੂੰ ਫੋਰਸ ਆ ਗਈ ਤੇ ਸਾਡੇ ਆਫੀਸਰਸ ਵੀ ਆ ਗਏ।
ਕਿੰਨੀ ਕੁ ਫੋਰਸ ਜਿਹੜੀ ਲਗਾਈ ਗਈ ਹੈਗੀ ਹੈ ਇੱਥੇ?
ਇਹ ਅਸੀਂ ਨਹੀਂ ਡਿਵਲਪ ਕਰਾਂਗੇ, ਬਾਕੀ ਜੋ ਸਾਡੀ ਜਿੰਨੀ ਸਾਨੂੰ ਚਾਹੀਦੀ ਸੀ, ਸਾਡੇ ਕੋਲ ਫੋਰਸ ਹੈਗੀ ਹੈ ਅਵੇਲੇਬਲ।
ਸਰ, ਇੱਕ ਸੀਐਮ ਸਾਹਿਬ ਆ ਰਹੇ ਨੇ, ਸੋ ਉਸ ਕਰਕੇ ਸੁਰੱਖਿਆ ਥੋੜੀ ਹੋਰ ਵੀ ਵਧਾਈ ਗਈ ਹੈ ਕਿਉਂਕਿ ਅਲਰਟ ਵੀ ਹੈਗਾ।
ਹਾਂਜੀ, ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਹੈ ਨਹੀਂ, ਸਾਡੇ ਉਸ ਹਿਸਾਬ ਨਾਲ ਲੱਗੇ ਹੋਏ।
ਸਰ, ਕੋਈ ਥ੍ਰੈਟ ਦੀ ਵੀ ਖਬਰ ਹੈਗੀ ਹੈ ਕਿ ਥ੍ਰੈਟ ਆਇਆ ਹੈਗਾ, ਉਸ ਨੂੰ ਲੈ ਕੇ ਵੀ ਪ੍ਰਬੰਧ?
ਸਾਨੂੰ ਸਭ ਇੰਟੈਲੀਜੈਂਸ, ਹਾਂਜੀ, ਇਨਪੁਟਸ ਹੈਗੇ ਨੇ, ਜੋ ਵੀ ਹੈ ਅਸੀਂ we are taking care of that.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।